ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਈ ਵਾਰੀ ਸਾਡਾ ਮਨ ਕਰਦਾ ਹੈ ਕੁਝ ਕੁਰਕੁਰਾ ਜਿਹਾ, ਨਮਕੀਨ ਜਿਹਾ ਚਾਹ ਦੇ ਨਾਲ ਹੋਵੇ ਤੇ ਇੰਜੋਏ ਕੀਤਾ ਜਾਵੇ, ਤਾਂ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਜੀ ਨਮਕੀਨ ਮੱਠੀ ਦੀ ਰੈਸਪੀ, ਜਿਹਨੂੰ ਤੁਸੀਂ ਲੰਬੇ ਟਾਈਮ ਲਈ ਸਟੋਰ ਕਰਕੇ ਰੱਖ ਸਕਦੇ ਹੋ। ਇਸ ਨੂੰ ਬਣਾਉਣ ਦੇ ਲਈ ਮੈਂ ਡੇਢ ਕੌਲੀ ਮੈਦੇ ਦੀ ਲਈ ਹੈ ਤੇ ਇਸ ਮੈਦੇ ਨੂੰ ਪਹਿਲਾਂ ਮੈਂ ਛਾਣ ਲਿਆ ਸੀ, ਛਾਣ ਕੇ ਹੀ ਯੂਜ਼ ਕਰਿਓ। ਹੁਣ ਆਪਾਂ ਇਸ ਦੇ ਵਿੱਚ ਕੁਝ ਮਸਾਲੇ ਐਡ ਕਰਾਂਗੇ, ਜਿਸ ਦੇ ਵਿੱਚ ਛੋਟਾ ਚਮਚ ਇੱਕ ਲੂਣ ਦਾ ਐਡ ਕੀਤਾ ਵਾ ਤੇ ਅੱਧਾ ਚਮਚ ਮੈਂ ਇੱਥੇ ਪਾਇਆ ਭੁੰਨਿਆ ਹੋਇਆ ਜੀਰਾ ਪਾਊਡਰ, ਬਹੁਤ ਹੀ ਵਧੀਆ ਫਲੇਵਰ ਦਿੰਦਾ। ਥੋੜ੍ਹੀ ਜਿਹੀ ਕਾਲੀ ਮਿਰਚ, ਤਿੰਨ ਚਾਰ ਕਾਲੀਆਂ ਮਿਰਚਾਂ ਕੁੱਟ ਕੇ ਐਡ ਕਰ ਦਿੱਤੀਆਂ। ਬਿਲਕੁਲ ਥੋੜ੍ਹੀ ਜਿਹੀ ਹਿੰਗ ਪਾਈ ਹੈ। ਚਮਚ ਦਾ ਚੌਥਾ ਹਿੱਸਾ ਬੇਕਿੰਗ ਪਾਊਡਰ ਐਡ ਕੀਤਾ ਵਾ। ਇੱਕ ਚਮਚ ਦੇ ਕਰੀਬ ਆਪਾਂ ਇੱਥੇ ਅਜਵਾਇਣ ਲਈ ਹੈ, ਅਜਵਾਇਣ ਨੂੰ ਹੱਥਾਂ ਦੇ ਵਿੱਚ ਮਸਲ ਕੇ ਇਹਦੇ ਵਿੱਚ ਐਡ ਕਰ ਦਿਆਂਗੇ ਤੇ ਇੱਕ ਚਮਚ ਦੇ ਕਰੀਬ ਹੀ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਐਡ ਕਰ ਦਾਂਗੇ। ਕਸੂਰੀ ਮੇਥੀ ਨਾਲ ਟੇਸਟ ਜਿਹੜਾ ਬਿਲਕੁਲ ਬਾਜ਼ਾਰ ਵਰਗਾ ਬਣਦਾ ਵਾ। ਤੇ ਲਾਸਟ ਵਿੱਚ ਇਸ ਦੇ ਵਿੱਚ ਐਡ ਕਰਾਂਗੇ ਇੱਕ ਚਮਚ ਦੇਸੀ ਘਿਓ ਦਾ। ਇਹ ਘਿਓ ਨੂੰ ਮੈਂ ਗਰਮ ਨਹੀਂ ਕੀਤਾ, ਜੇ ਤੁਸੀਂ ਗਰਮ ਕਰਕੇ ਐਡ ਕਰੋਗੇ ਤਾਂ ਦੋ ਚਮਚ ਦੇ ਕਰੀਬ ਘਿਓ ਇਹਦੇ 'ਚ ਲੱਗ ਜਾਏਗਾ। ਤੇ ਇਸ ਤਰ੍ਹਾਂ ਨਾ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਦੇ ਬਾਅਦ ਇਹਦੀ ਇੱਕ ਜਦੋਂ ਆਪਾਂ ਬਾਈਂਡਿੰਗ ਕਰੀਏ, ਯਾਨੀ ਦੀ ਇਹ ਮੈਦੇ ਦੀ ਬਾਈਂਡਿੰਗ ਹੋਣੀ ਸ਼ੁਰੂ ਹੋ ਜਾਵੇ, ਤਾਂ ਇੰਨਾ ਕੁ ਘਿਓ ਤੁਸੀਂ ਐਡ ਕਰਨਾ ਵਾ। ਤੇ ਹੁਣ ਆਪਾਂ ਇਹਨੂੰ ਮੈਦੇ ਨੂੰ ਗੁੰਨ ਲੈਣਾ ਵਾ, ਥੋੜ੍ਹਾ ਥੋੜ੍ਹਾ ਪਾਣੀ ਐਡ ਕਰਦੇ ਹੋਏ। ਮੈਦੇ ਦਾ ਜਿਹੜਾ ਅਸੀਂ ਆਟਾ ਗੁੰਨਣਾ ਹੈ ਨਾ, ਇਹ ਆਟਾ ਸਖਤ ਹੋਣਾ ਚਾਹੀਦਾ ਵਾ। ਤਕਰੀਬਨ ਮੈਂ ਸਿਰਫ ਅੱਧੀ ਕੱਪੀ ਪਾਣੀ ਐਡ ਕੀਤੀ ਹੈ ਤੇ ਬਹੁਤ ਹੀ ਸਖਤ ਆਟਾ ਵਾ। ਇਹਦੇ ਵਿੱਚ ਤੁਸੀਂ ਇੱਦਾਂ ਕਰੈਕਸ ਦੇਖ ਰਹੇ ਆ, ਕਰੈਕਸ ਹੋਣੇ ਜ਼ਰੂਰੀ ਹੈ, ਕਿਉਂਕਿ ਜੇ ਤੁਸੀਂ ਸੌਫਟ ਆਟਾ ਗੁੰਨੋਗੇ ਨਾ ਤਾਂ ਇਹ ਮੱਠੀਆਂ ਜਿਹੜੀਆਂ ਉਹ ਪੂਰੀਆਂ ਦੀ ਤਰ੍ਹਾਂ ਫੁੱਲ ਜਾਣਗੀਆਂ ਤੇ ਉਹਦਾ ਪੂਰੀਆਂ ਵਾਲਾ ਟੇਸਟ ਹੁੰਦਾ ਹੈਗਾ। ਇਸ ਤਰ੍ਹਾਂ ਆਪਾਂ ਇਹਨੂੰ ਗੁੰਨ ਕੇ ਨਾ ਅੱਧੇ ਘੰਟੇ ਦੀ ਰੈਸਟ 'ਤੇ ਰੱਖਣਾ ਹੈ। ਅੱਧੇ ਘੰਟੇ ਦੀ ਰੈਸਟ ਦੇਣੀ ਬਹੁਤ ਜ਼ਰੂਰੀ ਹੈ ਤਾਂ ਕਿ ਸਾਡੀਆਂ ਮੱਠੀਆਂ ਜਿਹੜੀਆਂ ਏ ਉਹ ਬਿਲਕੁਲ ਬਾਜ਼ਾਰ ਵਰਗੀਆਂ ਬਣਨ। ਤੇ ਹੁਣ ਤਕਰੀਬਨ ਇਹਨੂੰ ਰੱਖੇ ਨੂੰ ਤੀਹ ਮਿੰਟ ਹੋ ਗਿਆ। ਇੱਕ ਵਾਰ ਫਿਰ ਹੱਥ ਦੇ ਨਾਲ ਹੀ ਇਸ ਤਰ੍ਹਾਂ ਹਲਕਾ ਜਿਹਾ ਮਸਲ ਲਵਾਂਗੇ ਤੇ ਹੁਣ ਆਪਾਂ ਇਹਦੀਆਂ ਛੋਟੀਆਂ ਛੋਟੀਆਂ ਲੋਈਆਂ ਜਿਹੜੀਆਂ ਏ ਉਹ ਤੋੜ ਕੇ ਰੱਖ ਲਵਾਂਗੇ। ਲੋਈ ਤੋੜਦੇ ਵੇਲੇ ਜੇ ਤੁਹਾਨੂੰ ਲੱਗੇ ਨਾ ਕਿ ਆਟਾ ਜਿਹੜਾ ਏ ਉਹਦੇ 'ਚ ਕਰੈਕ ਆ ਜਾਂ ਡਰਾਈ ਹੋ ਗਿਆ ਵਾ, ਤਾਂ ਤੁਸੀਂ ਇਸ ਤਰ੍ਹਾਂ ਹੱਥ ਦੇ ਨਾਲ ਇਹਨੂੰ ਥੋੜ੍ਹਾ ਜਿਹਾ ਨਰਮ ਕਰ ਲੈਣਾ। ਇਸ ਤਰ੍ਹਾਂ ਇਹਨੂੰ ਮੁੱਠੀ ਦੇ ਵਿੱਚ ਪ੍ਰੈਸ਼ਰ ਦਿਓਗੇ ਤਾਂ ਇਹ ਸੌਫਟ ਹੋ ਜਾਏਗਾ ਥੋੜ੍ਹਾ ਜਿਹਾ। ਫਿਰ ਇਸ ਦੇ ਬਾਅਦ ਦੋ ਤਰੀਕੇ ਦੇ ਨਾਲ ਮੱਠੀਆਂ ਤੁਸੀਂ ਬਣਾ ਸਕਦੇ ਹੋ। ਜਾਂ ਤਾਂ ਤੁਸੀਂ ਇਸ ਤਰ੍ਹਾਂ ਹੱਥ ਦੇ ਨਾਲ ਹੀ ਇਹਨੂੰ ਪ੍ਰੈਸ਼ਰ ਦੇ ਕੇ ਤੇ ਇਹਨੂੰ ਰਾਊਂਡ ਸ਼ੇਪ ਬਣਾ ਦਿਓ। ਇਸ ਤਰ੍ਹਾਂ ਦੀਆਂ ਵੀ ਮਾਰਕੀਟ ਦੇ ਵਿੱਚ ਮਿਲਦੀਆਂ ਵਾ ਛੋਟੀਆਂ ਵਾਲੀਆਂ ਮੱਠੀਆਂ, ਪਰ ਇਹਨਾਂ ਨੂੰ ਫਰਾਈ ਕਰਨ ਲਈ ਤੁਹਾਨੂੰ ਜ਼ਿਆਦਾ ਟਾਈਮ ਲੱਗੇਗਾ। ਤੇ ਇਹ ਸੈਂਟਰ ਵਿੱਚੋਂ ਪਤਲੀਆਂ ਹੁੰਦੀਆਂ ਤੇ ਸਾਈਡਾਂ ਤੋਂ ਥੋੜ੍ਹੀਆਂ ਮੋਟੀਆਂ ਹੁੰਦੀਆਂ ਵਾ। ਇਹ ਵੀ ਟੇਸਟੀ ਲੱਗਦੀਆਂ ਵਾ। ਤੇ ਜਾਂ ਫਿਰ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਜਿਵੇਂ ਅਸੀਂ ਰੋਟੀ ਲਈ ਪੇੜਾ ਬਣਾਉਂਦੇ ਹਾਂ, ਪੇੜਾ ਬਣਾ ਕੇ ਤੇ ਗੋਲ ਗੋਲ ਇਹਨਾਂ ਨੂੰ ਛੋਟੀਆਂ ਛੋਟੀਆਂ ਵੇਲ ਲਓ। ਜਿਵੇਂ ਅਸੀਂ ਸਮੋਸੇ ਦੇ ਸਮੋਸੇ ਦੇ ਵਾਸਤੇ ਪਤਲੀ ਰੋਟੀ ਬਣਾਉਂਦੇ ਹਾਂ, ਸੇਮ ਉਸੇ ਤਰ੍ਹਾਂ, ਕਿਉਂਕਿ ਜੇ ਤੁਸੀਂ ਪਤਲੀ ਰੱਖੋਗੇ ਤਾਂ ਇਹ ਕ੍ਰਿਸਪੀ ਵੀ ਬਣੇਗੀ, ਕੁਰਕਰੀ ਵੀ ਬਣੇਗੀ ਤੇ ਤੁਹਾਨੂੰ ਟਾਈਮ ਵੀ ਘੱਟ ਕੰਜ਼ਿਊਮ ਹੋਏਗਾ, ਇਹਨੂੰ ਫਰਾਈ ਕਰਨ ਲਈ ਘੱਟ ਟਾਈਮ ਲੱਗੇਗਾ। ਜੇ ਆਪਾਂ ਮੋਟੀ ਬਣਾਉਂਦੇ ਹਾਂ, ਉਹਨੂੰ ਫਰਾਈ ਕਰਨ ਨੂੰ ਟਾਈਮ ਜ਼ਿਆਦਾ ਲੱਗਦਾ ਵਾ। ਤੇ ਫਿਰ ਇਸ ਤਰ੍ਹਾਂ ਵੇਲਣ ਦੇ ਬਾਅਦ ਇਹਦੇ ਵਿੱਚ ਛੋਟੇ ਛੋਟੇ ਹੋਲ ਕਰ ਲੈਣੇ ਆ, ਇਸ ਤਰ੍ਹਾਂ ਫੋਕ ਦੇ ਨਾਲ ਜਾਂ ਚਾਕੂ ਦੇ ਨਾਲ। ਇਹ 'ਚ ਤੁਸੀਂ ਇੱਕ ਦੋ ਮੋਰੀਆਂ ਕਰ ਲਿਓ ਤਾਂ ਕਿ ਇਹ ਅੰਦਰ ਤੋਂ ਵੀ ਪੱਕ ਜਾਣ ਤੇ ਇਹ ਫੁੱਲਣ ਨਾ। ਦੋਨੇ ਤਰੀਕਿਆਂ ਦੀਆਂ ਬਣਾ ਲਈਆਂ ਆਪਾਂ, ਕੁਝ ਹੱਥ ਨਾਲ, ਕੁਝ ਆਪਾਂ ਵੇਲ ਲਈਆਂ। ਤੇਲ ਬਹੁਤ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਤੇਲ 'ਚ ਜਦੋਂ ਤੁਸੀਂ ਇਹਨਾਂ ਨੂੰ ਪਾਓ ਨਾ, ਤੇਲ ਮੀਡੀਅਮ ਜਿਹਾ ਗਰਮ ਹੋਣਾ ਚਾਹੀਦਾ ਵਾ। ਤੇ ਉਸ ਦੇ ਬਾਅਦ ਗੈਸ ਦੀ ਫਲੇਮ ਹਮੇਸ਼ਾ ਹੀ ਸਲੋ ਹੀ ਰੱਖਣੀ ਆ। ਸਲੋ ਦੇ ਉੱਪਰ ਹੀ ਜਿਵੇਂ ਅਸੀਂ ਸਮੋਸੇ ਜਿਹੜੇ ਆ ਉਹ ਘੱਟ ਗਰਮ ਤੇਲ ਦੇ ਵਿੱਚ ਬਣਾਉਂਦੇ ਆ, ਸੇਮ ਉਸੇ ਤਰ੍ਹਾਂ ਇਹਨੂੰ ਘੱਟ ਗਰਮ ਤੇਲ ਦੇ ਵਿੱਚ ਫਰਾਈ ਕਰਨਾ ਵਾ, ਕਿਉਂਕਿ ਜਿਹੜੀਆਂ ਅਸੀਂ ਹੱਥ ਨਾਲ ਬਣਾਉਂਦੇ ਆ ਉਹ ਮੋਟੀਆਂ ਹੁੰਦੀਆਂ ਤੇ ਤਕਰੀਬਨ ਪੰਜ ਤੋਂ ਸੱਤ ਮਿੰਟ ਲੱਗ ਜਾਂਦੇ ਆ ਸਲੋ ਫਲੇਮ ਦੇ ਉੱਪਰ ਇੱਕ ਬੈਚ ਨੂੰ ਕੱਢਣ ਦੇ ਲਈ। ਇਸੇ ਤਰੀਕੇ ਨਾਲ ਆਪਾਂ ਜਿਹੜੀਆਂ ਵੱਡੀਆਂ ਵਾਲੀਆਂ ਉਹ ਵੀ ਕੱਢ ਲਵਾਂਗੇ ਤੇ ਇਹਨਾਂ ਨੂੰ ਥੋੜ੍ਹਾ ਘੱਟ ਟਾਈਮ ਲੱਗਦਾ, ਇਹਨਾਂ ਨੂੰ ਪੰਜ ਕੁ ਮਿੰਟ ਲੱਗਦੇ ਆ। ਤੇ ਇਹਨਾਂ ਨੂੰ ਤੁਸੀਂ ਬਾਰ-ਬਾਰ ਪਲਟਣਾ ਵੀ ਨਹੀਂ ਹੈ, ਬਸ ਇੱਕ ਵਾਰ ਤੁਸੀਂ ਉੱਧਰ ਸਾਈਡ ਚੇਂਜ ਕਰ ਦੇਣੀ ਹੈ, ਇੱਕ ਵਾਰ ਉੱਧਰ, ਜ਼ਿਆਦਾ ਵਾਰ ਇਹਨਾਂ ਨੂੰ ਪਲਟੀ ਪਲਟਣਾ ਨਹੀਂ ਹੈ। ਤੇ ਇਸ ਤਰ੍ਹਾਂ ਜਦੋਂ ਇਹਨਾਂ ਦੇ ਵਿੱਚ ਵਧੀਆ ਜਿਹਾ ਕਲਰ ਆ ਜਾਵੇ ਤਾਂ ਇਹਨਾਂ ਨੂੰ ਬਾਹਰ ਕੱਢ ਲੈਣਾ ਤੇ ਨਮਕੀਨ ਮੱਠੀ ਸਾਡੀ ਘਰ ਦੇ ਵਿੱਚ ਬਹੁਤ ਹੀ ਟੇਸਟੀ ਬਣ ਕੇ ਰੈਡੀ ਹੋ ਗਈ। ਇਹ ਬਹੁਤ ਹੀ ਕ੍ਰਿਸਪੀ ਬਣੀ ਹੈ, ਕੁਰਕਰੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਹੈ। ਇਹ 'ਚ ਜਿੰਨੀਆਂ ਵੀ ਚੀਜ਼ਾਂ ਅਸੀਂ ਐਡ ਕੀਤੀਆਂ ਉਹ ਸਾਨੂੰ ਪਤਾ ਹੈ ਤੇ ਇਹਦਾ ਟੇਸਟ ਜਿਹੜਾ ਹੈ ਉਹ ਬਹੁਤ ਹੀ ਵਧੀਆ ਆਇਆ ਵਾ। ਇਸ ਤਰ੍ਹਾਂ ਤੁਸੀਂ ਘਰ ਦੇ ਵਿੱਚ ਸਾਫ਼ ਸੁਥਰੇ ਤਰੀਕੇ ਨਾਲ ਨਾਲ ਇਹਨਾਂ ਮੱਠੀਆਂ ਨੂੰ ਬਣਾ ਸਕਦੇ ਹੋ, ਇੰਜੋਏ ਕਰ ਸਕਦੇ ਹੋ। ਤੇ ਲਾਸਟ ਤੇ ਮੈਂ ਤੁਹਾਨੂੰ ਇਹਨਾਂ ਦੀ ਨਾ ਪਿਕਚਰ ਲਗਾ ਦੂੰਗੀ ਕਿ ਅਸਲ ਦੇ ਵਿੱਚ ਇਹ ਕਿਸ ਤਰ੍ਹਾਂ ਲੱਗ ਰਹੀਆਂ, ਕਿਉਂਕਿ ਮੈਂ ਕਾਫੀ ਲੇਟ ਹੋ ਗਈ ਸੀ ਵੀਡੀਓ ਨੂੰ ਬਣਾਉਂਦੀ ਹੋਈ। ਤੇ ਇਸ ਤਰ੍ਹਾਂ ਦੀਆਂ ਮੱਠੀਆਂ ਬਣ ਕੇ ਤਿਆਰ ਹੋਈਆਂ।